ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦੋ ਹਜ਼ਾਰ ਚੌਵੀ ਦੀ ਆਖਰੀ ਮੱਸਿਆ ਸੋਮਵਾਰ ਵਾਲੇ ਦਿਨ ਆਈ ਹੈ। ਇਸ ਸਾਲ ਦੀ ਆਖਰੀ ਮੱਸਿਆ ਸਮਝ ਲਓ ਸੋਨੇ ਤੇ ਸੁਹਾਗਾ ਹੈ। ਸੋਮਾਵਤੀ ਮੱਸਿਆ ਹੈ, ਨਾਲੇ ਆਖਰੀ ਸਾਲ ਹੈ। ਜਿਨ੍ਹਾਂ ਦੇ ਬਣਦੇ ਬਣਦੇ ਕੰਮ ਰੁਕ ਜਾਂਦੇ ਨੇ, ਬਣਦੇ ਨਹੀਂ, ਸਿਰੇ ਨਹੀਂ ਚੜ੍ਹਦੇ, ਸਭ ਕੁਛ ਵਧੀਆ ਹੋਣ ਦੇ ਬਾਵਜੂਦ ਵੀ ਕੰਮ ਵਿੱਚ ਰੁਕਾਵਟ ਆਉਂਦੀ ਹੈ। ਜੇਕਰ ਤੁਸੀਂ ਇਸ ਸਾਲ ਦੀ ਸੋਮਵਾਰ ਵਾਲੀ ਮੱਸਿਆ ਵਾਲੇ ਦਿਨ ਇਹ ਕੰਮ ਕਰ ਲੈਂਦੇ ਹੋ ਤਾਂ ਤੁਹਾਡਾ ਕੋਈ ਵੀ ਕੰਮ ਅੱਧ ਵਿਚਾਲੇ ਨਹੀਂ ਰੁਕੂਗਾ। ਤੁਹਾਡਾ ਬਹੁਤ ਹੀ ਛੇਤੀ ਕੰਮ ਸਿਰੇ ਚੜ੍ਹਨੇ ਸ਼ੁਰੂ ਹੋ ਜਾਣਗੇ ਅਤੇ ਤੁਹਾਡੇ ਕੰਮ ਘਰ ਵਿੱਚ ਵੀ ਪੈਸਾ ਆਊਗਾ, ਕਮਾਈ ਵਿੱਚ ਬਰਕਤ ਵੀ ਹੋਊਗੀ, ਜੇਕਰ ਤੁਸੀਂ ਇਹ ਕੰਮ ਕਰ ਲੈਂਦੇ ਹੋ ਤਾਂ। ਸਾਧ ਸੰਗਤ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਸੱਚੇ ਪਾਤਸ਼ਾਹ ਜੀ ਅੱਗੇ ਲਵਾ ਲਓ ਜੀ, ਤਾਂ ਜੋ ਆਪ ਉੱਤੇ ਤੇ ਆਪ ਜੀ ਦੇ ਘਰ ਪਰਿਵਾਰ ਤੇ ਪ੍ਰਮਾਤਮਾ ਦੀ ਕਿਰਪਾ ਹੋ ਜਾਵੇ। ਤੁਹਾਡੇ ਘਰੇ ਤੁਹਾਡੇ ਬਣਦੇ ਬਣਦੇ ਕੰਮ ਕਦੇ ਵੀ ਨਾ ਰੁਕਣ। ਸਾਧ ਸੰਗਤ ਜੀ, ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਭੈਣ ਦਾ ਮੈਸੇਜ ਆਇਆ ਸੀ ਕਿ ਸਾਡਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ, ਸਾਰਾ ਕੰਮ ਬਣਿਆ ਬਣਾਇਆ ਹੁੰਦਾ ਹੈ, ਫਿਰ ਵੀ ਅੱਧ ਵਿਚਾਲੇ ਹੀ ਰੁਕ ਜਾਂਦਾ ਹੈ, ਸਿਰੇ ਨਹੀਂ ਚੜ੍ਹਦਾ। ਸਾਧ ਸੰਗਤ ਜੀ, ਪਰਮਾਤਮਾ ਦੇ ਵਿੱਚ ਤੇ ਕੋਈ ਕਮੀ ਨਹੀਂ ਹੈ, ਬਸ ਜੇ ਕਮੀ ਹੈ ਤਾਂ ਆਪਣੀ ਅਰਦਾਸ 'ਚ ਜਾਂ ਵਿਸ਼ਵਾਸ ਵਿੱਚ ਕਮੀ ਰਹਿ ਹੋ ਸਕਦੀ ਹੈ। ਪਰਮਾਤਮਾ ਦੇ ਵਿੱਚ ਕੋਈ ਕਮੀ ਨਹੀਂ, ਜਾਂ ਫਿਰ ਭਰੋਸੇ ਦੇ ਵਿੱਚ ਕਮੀ ਹੋ ਸਕਦੀ ਹੈ। ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਬਿਨਾਂ ਭਰੋਸੇ ਤੋਂ ਕਰਦੇ ਹਾਂ ਤਾਂ ਫਿਰ ਬਿਨਾਂ ਵਿਸ਼ਵਾਸ ਤੋਂ ਕਰਦੇ ਹਾਂ ਤਾਂ ਉਹ ਕੰਮ ਜ਼ਿਆਦਾ ਤੱਕ ਸਿਰੇ ਨਹੀਂ ਚੜ੍ਹਦਾ। ਜੇਕਰ ਸਿਰੇ ਚੜ੍ਹਦਾ ਹੈ ਤਾਂ ਬਹੁਤ ਹੌਲੀ ਹੌਲੀ ਚੜ੍ਹਦਾ ਹੈ, ਬਹੁਤ ਟਾਈਮ ਲੱਗ ਜਾਂਦਾ ਹੈ। ਕੰਮ ਕਦੋਂ ਬਣਦਾ ਹੈ? ਜਦੋਂ ਸਾਡਾ ਵਿਸ਼ਵਾਸ ਬਿਲਕੁਲ ਪੱਕਾ ਹੋਵੇ। ਸੋ ਇਹ ਚੀਜ਼ ਨਾ ਆਪਣੇ ਦਿਮਾਗ ਵਿੱਚ ਜ਼ਰੂਰ ਰੱਖਿਆ ਕਰੋ। ਜਦੋਂ ਵੀ ਆਪਾਂ ਡਾਕਟਰ ਕੋਲ ਜਾਂਦੇ ਹਾਂ ਨਾ, ਜਦੋਂ ਆਪਾਂ ਨੂੰ ਕੋਈ ਵੀ ਗੰਭੀਰ ਬਿਮਾਰੀ ਹੋਵੇ ਜਾਂ ਪ੍ਰੋਬਲਮ ਹੁੰਦੀ ਹੈ, ਅਤੇ ਦਵਾਈ ਦੇ ਨਾਲ ਇੱਕ ਗੱਲ ਵੀ ਜ਼ਰੂਰ ਕਹਿੰਦੇ ਨੇ ਕਿ ਜੇਕਰ ਤੁਸੀਂ ਭਰੋਸਾ ਰੱਖੋਗੇ ਤਾਂ, ਪਰਮਾਤਮਾ 'ਤੇ ਵਿਸ਼ਵਾਸ ਰੱਖੋਗੇ ਤਾਂ ਤੁਸੀਂ ਬਹੁਤ ਛੇਤੀ ਠੀਕ ਹੋ ਜਾਓਗੇ। ਡਾਕਟਰ ਜਦੋਂ ਵੀ ਦਵਾਈ ਦਿੰਦੇ ਨੇ ਤੇ ਕਹਿ ਦਿੰਦੇ ਭਰੋਸੇ ਨਾਲ ਖਾਓਗੇ ਤਾਂ ਤੁਸੀਂ ਠੀਕ ਹੋ ਜਾਓਗੇ। ਜੇਕਰ ਤੁਸੀਂ ਦਵਾਈ ਲੈ ਜਾਂਦੇ ਹੋ ਪਰ ਭਰੋਸਾ ਨਹੀਂ ਰੱਖਦੇ, ਪਤਾ ਨਹੀਂ ਮੈਂ ਠੀਕ ਹੋਊਂਗੀ ਜਾਂ ਨਹੀਂ ਹੋਊਂਗਾ, ਆਪਣੇ ਦਿਮਾਗ ਦੇ ਵਿੱਚ ਜਦੋਂ ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਜੇਕਰ ਕਿਸੇ ਨੇ ਕਹਿ ਦਿੱਤਾ ਫਲਾਨੇ ਡਾਕਟਰ ਤੋਂ ਤਾਂ ਉਸਨੂੰ ਆਰਾਮ ਨਹੀਂ ਆਇਆ, ਤਾਂ ਪਤਾ ਨਹੀਂ ਮੈਨੂੰ ਵੀ ਆਰਾਮ ਆਊਗਾ ਕਿ ਨਹੀਂ ਆਊਗਾ। ਜਦੋਂ ਆਪਾਂ ਇਸ ਤਰੀਕੇ ਦੇ ਨਾਲ ਬਿਨਾਂ ਭਰੋਸੇ ਤੋਂ ਦਵਾਈ ਖਾਂਦੇ ਹਾਂ ਤਾਂ ਆਪਾਂ ਨੂੰ ਆਰਾਮ ਨਹੀਂ ਮਿਲਦਾ। ਉਹੀ ਦਵਾਈ ਜੇਕਰ ਆਪਾਂ ਭਰੋਸੇ ਦੇ ਨਾਲ ਖਾਂਦੇ ਹਾਂ ਵੀ ਮੈਨੂੰ ਆਰਾਮ ਆ ਜਾਊਗਾ, ਇਸ ਦਵਾਈ ਨਾਲ ਹੋਰ ਵੀ ਬਹੁਤ ਠੀਕ ਹੋਇਆ ਅਤੇ ਮੈਂ ਵੀ ਠੀਕ ਹੋ ਜਾਊਂਗੀ, ਅਤੇ ਇਹ ਵੀ ਇੱਕ ਗੱਲ ਪੱਕੀ ਹੈ ਕਿ ਡੋ ਉਹ ਮਰੀਜ਼ ਨੂੰ ਬਹੁਤ ਛੇਤੀ ਆਰਾਮ ਆਉਂਦਾ ਹੈ, ਬਹੁਤ ਛੇਤੀ ਉਸਦੀ ਦਵਾਈ ਬੰਦ ਹੋ ਜਾਂਦੀ ਹੈ, ਕਿਉਂਕਿ ਉਹਦਾ ਨਾਲ ਨਾਲ ਜਿਹੜਾ ਵਿਸ਼ਵਾਸ ਹੁੰਦਾ ਹੈ ਨਾ, ਉਹ ਵਿਸ਼ਵਾਸ ਜ਼ਿਆਦਾ ਕੰਮ ਕਰਦਾ ਦਵਾਈ ਨਾਲੋਂ। ਅਰਦਾਸ ਅਤੇ ਵਿਸ਼ਵਾਸ ਹਮੇਸ਼ਾ ਹੀ ਡਾਕਟਰ ਇਹ ਕਹਿੰਦੇ ਕਿ ਤੁਹਾਡੀ ਅਰਦਾਸ ਨੇ ਅਤੇ ਵਿਸ਼ਵਾਸ ਨੇ ਕੰਮ ਕਰਨਾ ਹੈ, ਦਵਾਈ ਤਾਂ ਇੱਕ ਜ਼ਰੀਆ ਇਸ ਰੋਗ ਨੂੰ ਦੂਰ ਕਰਨਾ। ਉਸੇ ਤਰ੍ਹਾਂ ਸਾਧ ਸੰਗਤ ਜੀ, ਪਰਮਾਤਮਾ ਦੀ ਬਾਣੀ ਹੈ, ਪਰਮਾਤਮਾ ਦੀ ਬਾਣੀ ਦੇ ਵਿੱਚ ਕੋਈ ਕਮੀ ਨਹੀਂ ਹੈ। ਜਦੋਂ ਆਪਣੇ ਅੰਦਰ ਅਰਦਾਸ ਅਤੇ ਬੇਨਤੀ ਸੱਚੀ ਹੈ ਨਾ, ਫਿਰ ਆਪਣਾ ਕੰਮ ਉਹ ਸਿਰੇ ਚੜ੍ਹਦਾ ਹੀ ਚੜ੍ਹਦਾ ਹੈ। ਜਦੋਂ ਆਪਾਂ ਨੂੰ ਗੁਰੂ ਉੱਤੇ ਭਰੋਸਾ ਹੈ, ਜਦੋਂ ਆਪਾਂ ਗੁਰੂ ਦੀ ਗੁਰੂ ਦਾ ਓਟ ਆਸਰਾ ਲੈ ਕੇ ਜਦੋਂ ਕੋਈ ਵੀ ਕੰਮ ਕਰਦੇ ਹਾਂ, ਉਹ ਕੰਮ ਸਿਰੇ ਚੜ੍ਹਦਾ ਹੀ ਚੜ੍ਹਦਾ ਹੈ। ਉਸ ਕੰਮ ਵਿੱਚ ਕਦੇ ਰੁਕਾਵਟ ਆ ਹੀ ਨਹੀਂ ਸਕਦੀ, ਕਿਉਂਕਿ ਪਰਮਾਤਮਾ ਦੀ ਬਾਣੀ ਵਿੱਚ ਬਹੁਤ ਤਾਕਤ ਹੈ, ਬਹੁਤ ਸ਼ਕਤੀ ਹੈ। ਜਦੋਂ ਆਪਾਂ ਡਿਗਮਗਾ ਜਾਂਦੇ ਹਾਂ ਤਾਂ ਫਿਰ ਬਾਣੀ ਦਾ ਵੀ ਅਸਰ ਆਪਣੇ ਘਰ ਪਰਿਵਾਰ 'ਤੇ ਨਹੀਂ ਹੁੰਦਾ, ਜੋ ਕਿਉਂਕਿ ਆਪਣੇ ਮਨ ਅੰਦਰ ਭਰੋਸਾ ਨਹੀਂ ਹੈ। ਸਭ ਤੋਂ ਜ਼ਿਆਦਾ ਦ ਭਰੋਸੇ ਨੇ ਆਪਣੇ ਨੇ ਕੰਮ ਕਰਨਾ ਹੈ। ਇਸ ਲਈ ਆਪ ਅੱਗੇ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਕੋਈ ਵੀ ਕੰਮ ਕਰਦੇ ਹੋ, ਪਰਮਾਤਮਾ ਉੱਤੇ ਪੂਰਾ ਭਰੋਸਾ ਰੱਖ ਕੇ ਕਰਿਆ ਕਰੋ। ਆਪਣੇ ਮਨ ਅੰਦਰ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। ਜਦੋਂ ਵਾਹਿਗੁਰੂ ਦਾ ਸਿਮਰਨ ਅੰਦਰ ਚੱਲਦਾ ਰਹੇ ਅਤੇ ਕੰਮਕਾਰ ਕਰਦੇ ਰਵਾਂਗੇ ਨਾ, ਫਿਰ ਕਿਤੇ ਵੀ ਕੋਈ ਕਮੀ ਨਹੀਂ ਆ ਸਕਦੀ। ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਮੱਸਿਆ ਵਾਲੇ ਦਿਨ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ। ਮੱਸਿਆ ਵਾਲੇ ਦਿਨ ਜੇਕਰ ਤੁਸੀਂ ਕਿਸੇ ਵੀ ਤੀਰਥ ਸਥਾਨ 'ਤੇ, ਸਰੋਵਰ 'ਤੇ ਨਹੀਂ ਜਾ ਸਕਦੇ, ਤਾਂ ਤੁਸੀਂ ਘਰ ਹੀ ਆਪਣੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਉੱਠੋ, ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਕੇਸ਼ੀ ਇਸ਼ਨਾਨ ਕਰਕੇ ਸੁੱਚੇ ਵਸਤਰ ਪਾ ਕੇ ਪੰਜ ਬਾਣੀਆਂ ਦਾ ਜਾਪ ਕਰਕੇ ਜੋ ਵੀ ਤੁਹਾਡੇ ਮਨ ਦੇ ਅੰਦਰ ਕੰਮ ਦੀ ਰੁਕਾਵਟ ਆ ਰਹੀ ਹੈ, ਜੋ ਵੀ ਤੁਸੀਂ ਕਰਨਾ ਹੈ, ਉਸ ਦਾ ਓਟ ਆਸਰਾ ਲੈ ਕੇ ਜਦੋਂ ਉਸ ਕੰਮ ਨੂੰ ਸ਼ੁਰੂ ਕਰੋਗੇ, ਪਾਠ ਕਰਕੇ ਉਸ ਕੰਮ ਨੂੰ ਸ਼ੁਰੂ ਕਰੋਗੇ ਨਾ, ਤੇ ਤੁਹਾਡੇ ਕੰਮ ਵਿੱਚ ਸਫਲਤਾ ਆਉਣੀ ਹੀ ਆਉਣੀ ਹੈ। ਬਸ ਇਹ ਕੰਮ ਜ਼ਰੂਰ ਕਰਿਓ ਮੱਸਿਆ ਵਾਲੇ ਦਿਨ। ਇਸ ਵਾਰ ਦੀ ਸੋਮਵਾਰ ਦੀ ਮੱਸਿਆ ਹੈ। ਇਸ ਵਾਰ ਤੁਸੀਂ ਅੰਮ੍ਰਿਤ ਵੇਲੇ ਉੱਠਣਾ ਹੈ, ਕੇਸ਼ੀ ਇਸ਼ਨਾਨ ਕਰਨਾ ਹੈ। ਕੇਸ਼ੀ ਇਸ਼ਨਾਨ ਕਰਕੇ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਐਵੇਂ ਸਮਝਣਾ ਹੈ ਕਿ ਮੇਰੇ ਕੋਲ ਹੀ ਖੜ੍ਹੇ ਨੇ। ਜਿਸ ਵੀ ਗੁਰੂ ਮਹਾਰਾਜ ਜੀ ਨੂੰ ਆਪ ਯਾਦ ਕਰਦੇ ਹੋ, ਜਿਸ ਨੂੰ ਵੀ ਆਪ ਨੂੰ ਆਪਦੇ ਮਨ ਅੰਦਰ ਵਿਸ਼ਵਾਸ ਹੈ, ਗੁਰੂ ਨਾਨਕ ਮਹਾਰਾਜ ਜੀ, ਭਲਾਂ ਦੀ ਤੇ ਬੇਸ਼ੱਕ ਗੁਰੂ ਬਾਬਾ ਦੀਪ ਸਿੰਘ ਜੀ ਨੂੰ ਹਾਜ਼ਰ ਨਾਜ਼ਰ ਸਮਝ ਲਓ। ਆਪਾਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਸੰਗਤਾਂ ਦੇ ਦਰਬਾਰ ਸਾਹਿਬ ਜਾ ਕੇ ਦੁੱਖ ਟੁੱਟੇ ਨੇ, ਕਿਉਂਕਿ ਉਹਨਾਂ ਦੇ ਨਾਲ ਮਨ ਅੰਦਰ ਵਿਸ਼ਵਾਸ ਬਹੁਤ ਜ਼ਿਆਦਾ ਹੈ। ਆਪਾਂ ਬਹੁਤ ਸਾਰੀਆਂ ਸੰਗਤਾਂ ਦੇ ਮੂੰਹੋਂ ਸੁਣਦੇ ਹਾਂ ਕਿ ਬਾਬਾ ਦੀਪ ਸਿੰਘ ਦੇ ਦਰ 'ਤੇ ਜਾ ਕੇ ਸਾਡੀਆਂ ਇਹ ਮਨ ਸਾਰੀਆਂ ਸੰਗਤਾਂ ਦੀਆਂ ਅਰਦਾਸਾਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਵੀ ਪੂਰੀਆਂ ਹੁੰਦੀਆਂ ਨੇ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਐਸੇ ਐਸੇ ਤਰ੍ਹਾਂ ਦੀਆਂ ਮੋਟੀਵੇਸ਼ਨ ਵੀਡੀਓ ਆਪ ਜੀ ਤੱਕ ਲੈ ਲੈ ਕੇ ਆਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।